ਪ੍ਰਸਿੰਘ ਪੁਲਰ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸ਼੍ਰੀ ਆਲਮ ਜੀ ਡੀਸੀਪੀ ਨੌਨ ਡਾਡਰ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਤੇ ਜਗਜੀਤ ਸਿੰਘ ਵਾਲਿਆ ਡੀਸੀਪੀ ਸਿਟੀ ਅਨਾਰੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਤੇ ਅਗੇਂਸਟ ਜਿਹੜੀ ਮਹਿੰਮ ਚਲਾਈ ਗਈ ਹੈ ਉਹਦੇ ਅੰਤਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ਫਲਾਈਓਵਰ ਤੇ ਲਾਗੋ ਇੱਕ 스위프트 ਕਾਰ ਕੋਈ ਗਈ ਸੀ ਜੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਖੋ ਕੇ ਲੈ ਗਏ ਸੀ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਅਭਿਸ਼ੇਕ ਇੱਕ ਰੋਹਿਤ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲਸ ਲਾਗੂ ਗ੍ਰਫਤਾਰ ਕੀਤਾ ਗਿਆ ਪੁਲਿਸ ਨੇ ਮੁਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਨਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹਲੇ ਤੱਕ ਸਾਹਮਣੇ ਨਹੀਂ ਆਇਆ ਹੈ ਉਹ ਦੱਸੂ ਤੇ ਰਹੇ ਮੇਰੇ ਕ੍ਰਾਈਮ ਅਫਸਰ ਕਰਦੇ ਪਏ ਨੇ ਦੀ ਕਰਨਾ ਕਿਸੇ ਨੇ ਕਾਪ ਇਥੇ ਵਰਤਨੀ ਨਹੀਂ ਵਰਤਨੀ ਤਾਂ ਇਹ ਲੈ ਪੁੱਛਕਿਛ ਕਰ ਰਹੇ ਆ ਕਿ ਇਹ ਪਰ ਇਥੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਇਹਨਾਂ ਨੇ ਉਸੇ ਵੇਲੇ ਕਾਰਵਾਈ ਜਨਮ ਦਿੱਤੀ ਇਹਨਾਂ ਦੀ 21 ਤੋਂ 23 ਸਾਲ ਦੇ ਵਿੱਚ ਆ 20 ਸਾਲ ਦੇ ਵੀ ਹੈਗੇ ਨਹੀਂ ਹੋਰ ਨਹੀਂ ਹੈਗੇ ਪੜਦੇ ਨੇ ਕੀ ਕਰਦੇ ਇਹ ਦੋ ਜਾਣੇ ਪੜਦੇ ਨੇ ਇਹਦੇ ਚ ਤੇ ਦੋ ਜਾਣੇ ਜਿਹੜੇ ਬਾਹਰੋਂ ਆਏ ਇੱਕ ਬਹਿਰੀਨ ਤੋਂ ਆਇਆ ਇੱਕ ਸਾਊਦੀ ਅਰਬ ਚੋਂ ਆਇਆ ਸੀਗਾ ਸੈਂਬਲੀ ਬੈਕਗਰਾਉਂਡ ਕੀ ਆ ਸਰ ਇਹਨਾਂ ਦਾ ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ? ਫੈਮਿਲੀ ਨਾਰਮਲ ਬੈਕਗ੍ਰਾਉਂਡ ਦਾ ਹੀ ਹੈ ਜੀ। ਕਾਰ ਖੋਣ ਦੇ ਮਗਰ ਇਹਨਾਂ ਦਾ ਕੀ ਮਤਲਬ ਹੈ ਸਾਹਿਬ? ਕਾਰਖਾਨੇ ਦਾ ਬਸ ਇੱਕ ਈਜ਼ੀ ਮਨੀ ਸੀਗੀ ਜੀ ਉਹ ਕਾਰ ਵੇਚਣੀ ਸੀਗੀ ਇਹਨਾਂ ਨੂੰ। ਉਹਨਾਂ ਨੇ ਕਾਰ ਸਨੇਚ ਕੀਤੀ ਸੀ ਇਹਨਾਂ ਨੂੰ। ਇਹ ਪਿਸਤਲ ਦੀ ਨੋਕ ਤੇ ਕੀਤੀ ਸੀ। ਸਰ ਪਿਸਤਲ ਵੀ ਬ੍ਰਾਹਮਣ ਹੋਊ। ਉਹ ਹਲੇ ਹੋਣੀ ਹੈ ਜੀ। ਉਹ ਹਲੇ ਕਰ ਰਹੇ ਨੇ। ਹਾਂਜੀ। ਕੋਈ ਵਾਰਦਾਤ ਨਹੀਂ ਕੀਤੀ ਜੀ ਹਲੇ ਤੱਕ। ਪਹਿਲੀ ਵਾਰਦਾਤ ਇਹਨਾਂ ਦੀ। ਪਹਿਲਾ ਹੀ। ਹਾਂਜੀ। ਪਿਸਤਲ ਜਿਹੜਾ ਇਨਦਾਮ ਦਾ ਹੈ। ਪਿਸਤਲ ਸੀ ਇਹਨਾਂ। ਮੇਪਨ ਜਲਾ ਹਾਂਜੀ ਲਿਸੈਂਸੀ ਹੈ ਜਾਂ ਗੈਲ ਲਿਸੈਂਸੀ ਨਹੀਂ ਗੈਲ ਲਿਸੈਂਸੀ ਹੋਏਗਾ ਐਸ ਸਜੈਸ਼ਨ ਇਹਨਾਂ ਦਾ ਜਿਹੜਾ ਬੋਰਡ ਆਪੈਂਡਿਸ ਕੀ ਸੀ ਮੈਚ ਕਰੰਗਾ ਦੇਖੋ ਪਹਿਲਾ ਹੀ ਪਹਿਲੀ ਵਾਰ ਦਾਤ ਕੀਤੀ ਹੈ ਇਹਨਾਂ ਨੇ ਤੇ ਉਹ ਪਿਸਤਲ ਦੀ ਨੋਕ ਤੇ ਕਰ ਲਈਏ ਬਸ ਪੈਸੇ ਪੈਸੇ ਦੀ ਲੋੜ ਸੀ ਨਹੀਂ ਕੁਛ ਨਹੀਂ ਹੋਇਆ ਇੰਜਰ ਨਹੀਂ ਕੀਤਾ ਬਸ ਦਿਖਾਇਆ ਤੇ ਲਿਖੋ ਕੇ ਲੱਗੇ ਕਿੰਨੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਾਮ ਲੱਗੇ ਚਾਰ ਜਾਣੇ ਜੀ ਟੋਟਲ ਚਾਰੇ ਕਾਬੂ ਕਰ ਲਏ ਹੋਰ ਵੀ ਹੋ ਸਕਦਾ ਨਾਲ ਹਾਂਜੀ ਹੋਏਗਾ ਜੀ ਹੋਰ ਵੀ ਹੋਏਗਾ ਉਹ ਪਿਸਟਲ ਵਾਲੀ ਰਿਕਵਰ ਕਰਨੀ ਬਾਕੀ ਹੈ ਉਸ ਤੋਂ ਪਤਾ ਲੱਗੇਗਾ ਕਾਰਪ੍ਰਮ ਸਰ ਕਿਸ ਤਰ੍ਹਾਂ ਕਥ ਲਾਈਏ ਸਾਹਿਬ ਇਹ ਹਲੇ ਆਊਗੀ ਜਦੋਂ ਪਿਸਟਲ ਪਤਾ ਲੱਗੇਗਾ ਸਰ ਕਾਰਪ੍ਰਮਨ ਕੀਤੀ ਗਈ ਇਹ ਚੰਡੀਗੜ੍ਹ ਤੋਂ ਸਰ ਨਸ਼ਾ ਦੂਸਰਾ ਨਹੀਂ ਕਰਦੇ ਨਹੀਂ ਨਸ਼ਾ ਨਹੀਂ ਹਲੇ ਨਸ਼ੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ सर चंडीगढ़ को ਤੁਸੀਂ ਕਿਹ ਕਾਰਤ ਗਾਵਤ ਕੀਤੀ ਹੈ ਮੈਨੂੰ ਉਹਦਾ ਕੋ ਨੰਬਰ ਚੇਂਜ ਕੀਤਾ ਸੀਗਾ ਨਹੀਂ ਨੰਬਰ ਕੋਈ ਚੇਂਜ ਨਹੀਂ ਪਹਿਲੇ ਸੇਮ ਨੰਬਰ ਹੀ ਚੱਲ ਰਿਹਾ ਸੀ ਹਾਂ ਇਹਨਾਂ ਨੂੰ ਕੋ ਜਾਣੀ ਪਈ ਕਿ ਉਹ ਨੰਬਰ ਬਟੇ ਨਹੀਂ ਨਹੀਂ ਜਾਣੀ ਨੰਬਰ ਬਟੇ ਸਰ ਇਹਨਾਂ ਨੇ ਕਾਰ ਨੂੰ ਵੇਚਿਆ ਸੀ ਤਾਂ ਕਿ ਸੇਲਾ ਹਾਂ ਨਹੀਂ ਕੁਛ ਨਹੀਂ ਕੀਤਾ ਸੀ ਜੀ ਹਲੇ ਉਸ ਤਰ੍ਹਾਂ ਹੀ ਰੱਖਿਆ ਸੀ ਉਹ ਵੀ ਚਲਾ ਰਹੇ ਸੀ ਹਾਂਜੀ ਸਰ ਇਹ ਇਹਦਾ